ਨਿਰਮੋਹੀ ਸੀ ਪਹਿਲਾਂ ਇਹ, ਜਦ ਜੰਮਿਆ ਮੋਹ ਨਹੀਂ ਸੀ, ਮੋਹ ਜੰਮ ਕੇ ਪੈਦਾ ਹੋਇਆ। ਮਾਂ ਬਾਪ ਨੂੰ ਜਾਣੇ ਨਾ ਬੁੱਝੇ ਨਾ ਕੌਣ ਨੇ। ਕਿਤੇ ਜਾ ਕੇ ਜਨਮ ਲੈ ਲਿਆ ਨਾ, ਉਹਨਾਂ ਨਾਲ ਇਹ ਸਾਲ ਜਿਹਾ ਭੁੱਲ ਗਿਆ ਮੈਂ ਕਿੱਥੋਂ ਆਇਆ ਸੀ। ਉਹ ਜੰਮਣ ਤੋਂ ਪਹਿਲਾਂ ਤੂੰ ਕਿੱਥੇ ਸੀ? ਆਤਮਾ ਕਿੱਥੇ ਸੀ? ਕਿੱਥੋਂ ਆਇਆ ਸੀ? ਹੁਣ ਇੱਥੇ ਵਸ ਗਿਆ ਆ ਕੇ, ਇਹੀ ਮੇਰੇ ਹੋ ਗਏ। ਜੰਮਣ ਤੋਂ ਪਹਿਲਾਂ ਦੇਖੇ ਤੂੰ ਕੀ ਸੀ, ਉੱਥੇ ਜੀ ਲੱਗ ਗਿਆ ਜਿੱਥੇ ਗਿਆ, ਉੱਥੇ ਵਸ ਗਿਆ ਜਾ ਕੇ ਇੰਗਲੈਂਡ 'ਚ ਵੀ ਜਾਣੇ ਨਹੀਂ, ਪਿਛਲਾ ਦੇਸ਼ ਹੀ ਭੁੱਲ ਗਿਆ। ਉੱਥੇ ਯਾਰ ਦੋਸਤ ਬਣ ਗਏ, ਕਹਿੰਦਾ ਬਾਬਾ ਇੱਥੇ ਠੀਕ ਹੈ ਹੁਣ, ਉੱਥੇ ਨਾਲੋਂ ਚੰਗੀ ਇੱਜ਼ਤ ਹੈ ਇੱਥੇ। ਪਤਾ ਹੀ ਨਹੀਂ ਪਿੱਛੇ ਦਾ ਕੀ ਹੈ, ਦੇਸ਼ ਯਾਦ ਹੀ ਨਹੀਂ ਆਪਣਾ ਕਿੱਥੋਂ ਆਇਆ, ਕੀ ਗੱਲ ਹੈ। ਇਹ ਗੁਣ ਗਲ ਗਏ ਸਾਰੇ। ਕੁਝ ਲੈਣ ਆਇਆ ਸੀ, ਕਮਾਉਣ ਆਇਆ ਸੀ, ਉਹਦੀ ਬਜਾਏ ਇੱਥੇ ਦਾ ਹੀ ਹੋ ਕੇ ਰਹਿ ਗਿਆ। ਜੀਵਨ ਹੀ ਉੱਥੇ ਖਤਮ ਕਰ ਲਿਆ ਆਪਣਾ। ਜੇ ਉੱਥੇ ਦੀ ਕਮਾਈ ਉੱਥੇ ਹੀ ਛੱਡ ਜਾਣੀ ਹੈ, ਜੀਵਨ ਹੀ ਖਤਮ ਹੈ ਨਾ। ਗਿਆ ਸੀ ਵਿਦੇਸ਼ 'ਚ, ਕੁਝ ਉੱਥੋਂ ਕਮਾ ਕੇ ਆਪਣੇ ਦੇਸ਼ ਨੂੰ ਲਿਆਊਗਾ। ਉੱਥੇ ਦੀ ਕਮਾਈ ਉੱਥੇ ਰਹਿ ਜਾਣੀ, ਜੀਵਨ ਵੀ ਉੱਥੇ ਹੀ ਦੇ ਦਿੱਤਾ ਆਪਣਾ। ਸਮਝ ਲੱਗੀ? ਜੀਵਨ ਗਵਾ ਲਿਆ। ਉਹ ਜੋ ਜੀਵਨ ਸੀ, ਉਹ ਜਿੰਨਾ ਕਮਾਇਆ, ਉਹ ਤਾਂ ਉੱਥੇ ਹੀ ਰਹਿ ਗਿਆ। ਬੜੀ ਕਮਾਈ ਸੀ, ਉਹ ਵੀ ਦੇ ਆਇਆ। ਲੈ ਕੇ ਤਾਂ ਕੀ ਆਉਣਾ, ਤਾਂ ਦੇ ਆਇਆ ਜੋ ਸੀਗੀ। ਉਹ ਦੇਸ਼ ਵਾਸਤੇ ਜੀਵਨ ਲਾਤਾ ਸਾਰਾ। ਇਹ ਦੇਸ਼ ਦੀ ਤਰੱਕੀ ਵਾਸਤੇ, ਸੁਰਗ ਬਣਾਉਣ ਵਾਸਤੇ ਸੰਸਾਰ ਨੂੰ ਸਾਰਾ ਜੀਵਨ ਲਾਤਾ। ਜੋ ਲੈ ਕੇ ਤੇ ਸਾਰਾ ਹੀ ਗਵਾ ਲਿਆ। ਉਹ ਸਾਰਿਆਂ ਨੇ ਸਾਰਾ ਗਵਾ ਲਿਆ, ਸਿੱਖਾਂ ਦੀ ਤਰੱਕੀ ਵਾਸਤੇ ਸਾਰਾ ਜੀਵਨ ਲਾਤਾ, ਸਾਰਾ ਹੀ ਗਵਾ ਲਿਆ ਦਾਅ ਤੇ। ਇਸ ਕਰਕੇ ਭਗਤ ਕੀ ਕਹਿੰਦੇ, ਸਭਨਾ ਆਪੋ ਆਪਣੀ, ਮੈਂ ਆਪਣੀ ਪਈ, ਮੈਨੂੰ ਕਿਸੇ ਦਾ ਮਤਲਬ ਕੋਈ ਨਹੀਂ, ਮੈਂ ਆਪਣੀ ਪਈ। ਇਹ ਤਾਂ ਬੜਾ ਸਵਾਰਥੀ ਹੈ ਇਸ ਮਾਮਲੇ 'ਚ। ਵੀ ਜੋ ਕੰਮ ਕਰਨਾ ਹੈ ਮੈਂ ਤਾਂ ਉਹ ਕਰਨਾ, ਕੋਈ ਕਰੇ ਕੋਈ ਨਾ ਕਰੇ, ਮੇਰਾ ਕਿਸੇ ਨਾਲ ਕੋਈ ਸੰਬੰਧ ਨਹੀਂ। ਇਹ ਤਾਂ ਆਪਣਾ ਇਕੱਲਾ ਹੈ, ਸਵਾਰਥੀ ਹੈ। ਇਸ ਦੁਨੀਆ ਦੀ ਨਜ਼ਰ ਨਾਲ ਸਵਾਰਥੀ ਹੈ ਇਹ, ਇਹਨਾਂ ਦੇ ਹਿਸਾਬ ਨਾਲ ਸਵਾਰਥੀ ਹੈ ਫਿਰ ਇਹ। ਪਰ ਇਹ ਸਵਾਰਥੀ ਹੈ ਨਹੀਂ ਅਸਲ ਦੇ ਵਿੱਚ, ਸਵਾਰਥੀ ਨਹੀਂ ਹੈ, ਕਿਉਂਕਿ ਸੰਸਾਰ ਸਵਾਰਥੀ ਹੈ, ਇਸ ਕਰਕੇ ਪਰਮਾਰਥੀ ਨੂੰ ਸਵਾਰਥੀ ਮੰਨਦਾ। ਪਰਮਾਰਥੀ ਸੰਸਾਰ ਨੂੰ ਸਵਾਰਥੀ ਮੰਨਦਾ, ਸੰਸਾਰ ਪਰਮਾਰਥੀ ਨੂੰ ਸਵਾਰਥੀ ਮੰਨਦਾ, ਭਗਤ ਨੂੰ ਸਵਾਰਥੀ ਮੰਨਦਾ। ਸੰਸਾਰ ਤਾਂ ਰੱਬ ਨੂੰ ਵੀ ਸਵਾਰਥੀ ਮੰਨਦਾ। ਕਈ ਆਦਮੀ ਕਹਿੰਦੇ ਨੇ, ਲੋ ਜੀ ਰੱਬ ਵੀ ਬੜਾ ਸਵਾਰਥੀ ਹੈ, ਜਿਹੜਾ ਕਹਿੰਦਾ ਮੇਰੀ ਵਡਿਆਈ ਕਰੋ ਤਾਂ ਖੁਸ਼ ਹੁੰਦਾ। ਉਹਨਾਂ ਦਾ ਆਪਣਾ ਦ੍ਰਿਸ਼ਟੀਕੋਣ, ਉਹ ਤਾਂ ਬੜਾ ਵਡਿਆਈ ਦਾ ਭੁੱਖਾ ਹੈ। ਜਿਹੜਾ ਕਹਿੰਦਾ ਵੀ ਉਹ ਮੇਰਾ ਭਗਤ ਹੈ ਜਿਹੜਾ ਵਡਿਆਈ ਕਰੇ, ਉਹ ਭੁੱਖਾ ਹੀ ਦੱਸਦੇ ਨੇ ਉਹਨੂੰ। ਦ੍ਰਿਸ਼ਟੀਕੋਣ ਹੈ ਨਾ, ਉਹਨਾਂ ਦਾ ਸੋਚ ਹੋਰ ਹੈ, ਉਹਨਾਂ ਦੀ ਆਪਣੀ ਸੋਚ ਹੈ।
ਇਸ ਕਰਕੇ ਸੰਸਾਰ ਦੀ ਔਰ ਭਗਤਾਂ ਦੀ ਸੋਚ ਕਦੇ ਨਾ ਰਲੀ ਹੈ, ਨਾ ਰਲੂਗੀ। ਇਹ ਸੰਸਾਰੀ ਆਦਮੀ ਨੇ, ਐਵੇਂ ਖਾਮਖਾਹ ਜਾਭਾਂ ਦਾ ਭੇੜ ਕਰਦੇ ਨੇ ਗੁਰਬਾਣੀ ਬਾਰੇ, ਧਰਮ ਬਾਰੇ। ਇਹਨਾਂ ਦਾ ਤਾਂ ਵਿਸ਼ਾ ਹੀ ਹੈ ਨਹੀਂ। ਇਹਨਾਂ ਦੀ ਸੋਚ ਹੋਰ, ਭਗਤੀ ਦੀ ਸੋਚ ਹੋਰ, 180 ਡਿਗਰੀ ਦਾ ਫਰਕ ਹੈ। ਐਵੇਂ ਬਕੜ ਮਾਰੀ ਜਾਂਦੇ ਨੇ, ਬਕ ਮਾਰੀ ਜਾਂਦੇ ਨੇ ਖਾਮਖਾਹ। ਹਾਂ, ਇਹਨਾਂ ਦੀਆਂ ਕੁਰਸੀਆਂ ਦੇ ਝਗੜੇ ਨੇ, ਹੰਕਾਰ ਦਾ ਝਗੜਾ ਹੈ, ਸਰਦਾਰੀਆਂ ਦੇ ਝਗੜੇ ਨੇ, ਆਪਣੇ ਹੋਰ ਤਰੀਕੇ ਨਾਲ ਲੜ ਲੈਣ, ਤਰੀਕੇ ਹੋਰ ਬਥੇਰੇ ਨੇ ਲੜਨ ਵਾਲੇ। ਕੋਈ ਜ਼ਰੂਰੀ ਹੈ ਵੀ ਤੁਸੀਂ ਧਰਮ ਵਿੱਚ ਲਿਆ ਕੇ ਖੜ੍ਹਾ ਕਰਨਾ? ਇਹ ਧਰਮ ਤੇ ਚੱਲੋ, ਜਿਹੜਾ ਧਰਮ ਤੇ ਚੱਲਦਾ ਉਹਦਾ ਤਾਂ ਝਗੜਾ ਹੀ ਕੋਈ ਨਹੀਂ ਹੈ। ਧਰਮ ਦਾ ਝਗੜਾ ਉਹਦਾ ਜਿਹਨੇ ਚੱਲਣਾ ਨਹੀਂ ਧਰਮ ਤੇ, ਜਿਹਨੇ ਚੱਲਣਾ ਉਹਦਾ ਕੋਈ ਝਗੜਾ ਨਹੀਂ ਧਰਮ ਦਾ ਕਿਸੇ ਨਾਲ। ਜਿਹਨੇ ਧਰਮ ਦੇ ਰਸਤੇ ਚੱਲਣਾ ਉਹਦਾ ਕੋਈ ਝਗੜਾ ਨਹੀਂ। ਭਗਤਾਂ ਦਾ ਦੱਸੋ ਕਿਹਦੇ ਨਾਲ ਕੋਈ ਝਗੜਾ ਹੋਇਆ ਧਰਮ ਤੇ ਚੱਲਣ ਦਾ? ਪਤਾ ਵੀ ਨਹੀਂ ਲੱਗਿਆ ਕਿਸੇ ਨੂੰ ਲਹਿਣਾ ਕਦ ਨਾਨਕ ਬਣ ਗਿਆ, ਕਿਸੇ ਨੂੰ ਭਾਫ ਹੀ ਨਹੀਂ ਨਿਕਲੀ ਵੀ ਅਮਰਦਾਸ ਇਸ ਅਵਸਥਾ ਨੂੰ ਕਿਵੇਂ ਪਹੁੰਚ ਗਿਆ ਕਿ ਇੱਕ ਤੀਰ ਨਾਲੇ ਘਾਇਲ ਹੋ ਗਿਆ, ਬਾਣ ਜੋ ਲੱਗ ਗਿਆ ਇੱਕ। ਘਰਦਿਆਂ ਨੂੰ ਨਹੀਂ ਪਤਾ ਐਸ ਅਵਸਥਾ ਨੂੰ ਪਹੁੰਚ ਗਿਆ। ਇੱਕ ਸ਼ਬਦ ਸੁਣ ਕੇ ਹੀ ਕਹਿੰਦਾ ਵੀ ਬੰਦਾ ਦੱਸੋ ਕਿੱਥੇ ਹੈ, ਕਿਹੜਾ ਬੰਦਾ ਹੈ ਜਿਹਦੀ ਬਾਣੀ। ਇਹ ਅਵਸਥਾ ਕਿਵੇਂ ਪ੍ਰਾਪਤ ਕਰ ਲਈ, ਕਿਸੇ ਨੂੰ ਨਹੀਂ ਪਤਾ ਹੁੰਦਾ। ਇਸ ਕਰਕੇ ਬੜੇ ਬੜੇ ਭਗਤਾਂ ਨੂੰ ਘਰਦਿਆਂ ਨੇ ਨਹੀਂ ਪਛਾਣਿਆ, ਨਾਨਕ ਨੂੰ ਬਾਪ ਨੇ ਨਹੀਂ ਪਛਾਣਿਆ, ਮਾਂ ਨੇ ਨਹੀਂ ਪਛਾਣਿਆ। ਉਹਨੂੰ ਤਾਂ ਕੋਈ ਪਛਾਣ ਨਹੀਂ ਸਕਦਾ ਹੁੰਦਾ ਭਗਤ ਨੂੰ ਤਾਂ। ਇਹ ਕਹਿੰਦੇ ਨੇ ਭਗਤੀ ਦਾ ਝਗੜਾ ਹੁੰਦਾ। ਜਿਹਨੇ ਕਿਸੇ ਨੇ ਨਾਮ ਜਪਣਾ ਹੈ, ਭਗਤੀ ਕਰਨੀ, ਉਹਦਾ ਤਾਂ ਪਤਾ ਹੀ ਨਹੀਂ ਲੱਗਦਾ ਹੁੰਦਾ ਕਿਸੇ ਨੂੰ। ਇਹ ਜਾਭਾਂ ਦਾ ਭੇੜ ਜਿਹੜਾ ਕਰਦੇ ਨੇ, ਕਾਹਦਾ ਕਰਦੇ ਨੇ? ਹੰਕਾਰ ਦਾ ਕਰਦੇ ਨੇ। ਕੁਝ ਵੀ ਨਹੀਂ ਇਹ 'ਚ ਰੱਖਿਆ।